ਹਾਂ ਬੇਤੀ ਨਾ ਕੀ ਆਪਣਾ ਮਨਦੀਪ ਸਿੰਘ ਜੀ ਕੀ ਹੋਇਆ ਕੀ ਸੀ ਗੱਲ ਕੁਛ ਨਹੀਂ ਬਾਈ ਸਾਡੇ ਸੌਦਾ ਚੱਲੇ ਨੇ ਕਾਰ ਦਾ ਸਾਡਾ ਹੀ ਗਾਗ ਦੋ ਇਹਨਾਂ ਵਾਲੇ ਬੰਨੇ ਬਸ ਨਾਲ ਖੜੇ ਹੀ ਆ ਕੱਲੇ ਅਸੀਂ ਆਵਾਜ਼ ਹੀ ਮਾਰੀ ਕੱਲਾ ਇਹਨਾਂ ਜੀ ਗੱਲ ਬਾਤ ਹੋਈ ਥੋੜੀ ਬਾਈ ਨੂੰ ਲਾਂਭਾ ਤਾ ਇਹਨਾਂ ਨੇ ਅਈ ਨੇ ਮੈਨੂੰ ਬੁਲਾਇਆ ਕੋਲੇ ਟੈਨ ਜੇ फडਕ ਗਏ ਇਹਨਾਂ ਨੇ ਸੁੱਧਾ ਫੈਰ ਮਾਰਿਆ ਮੇਰੇ ਜੀ ਕੀ ਨੇ ਮਾਰਿਆ ਠੀਕ ਲਾਲੀ ਸਿੰਘ ਪਿੰਡ ਮੱਲਣਾ ਜੀ ਨਾਲ ਰਾਜੂ 나ਗਪਾਲੇ ਦੀ ਸ਼ਹਿਤੇ ਮਾਰਿਆ ਜੀ ਤੇ ਦੋਵੇਂ ਬੰਦੇ ਸੀ ਜੇ ਮੈਂ ਮੇਰਾ ਨਾ ਕਾਰਾਂ ਦਾ ਕੰਮ ਹੈ ਇੱਥੇ ਮੈਂ ਮੇਰੀ ਬਰਾਦਰੀ ਨੂੰ ਮਾੜਾ ਵਿੱਚ ਚੰਗਾ ਬੋਲਦੇ ਜੀ ਤੁਸੀਂ ਕਾਰਾਂ ਦਾ ਕੀ ਕਰਦੇ ਮੈਂ ਕਾਰਾਂ ਲੈ ਕੇ ਤੇ ਸੇਲ ਕਰਦਾ ਹਾਂ ਸੇਲ ਕਰ ਹਾਂ ਜਿਹਨਾਂ ਨਾਲ ਰਹਈਆ ਉਹ ਕੌਣ ਹੈ ਕੋ ਜੱਟ ਸਿੱਖ ਜੱਟ ਸਿੱਖੀ ਉਹਨਾਂ ਦਾ ਕੰਮ ਸੀ ਉਹਨਾਂ ਦਾ ਵੀ ਕਾਰਾਂ ਦਾ ਕੰਮ ਹੈ ਜੀ ਕਾਰਾਂ ਦਾ ਕੰਮ ਹੈ ਇਹ ਸ਼ੈਅ ਵਾਲੀ ਗੱਲ ਤੁਸੀਂ ਕਿਹੜੇ ਦਾਰ ਤੇ ਕਹਿੰਦੇ ਸ਼ੈਅ ਵਾਲੀ ਦਾਰੇ ਗੱਲ ਤੇ ਕਹਿੰਦੇ ਜੀ ਪਹਿਲਾਂ ਲਾਲੀ ਕੱਲਾ ਬਾਹਰ ਖੜਾ ਸੀ ਜਿਵੇਂ ਦੀ ਗੋਦ ਤੋਂ ਬਾਈ ਨੇ ਲਾਂ ਮਾਤਾ ਰਾਜੂ ਨੂੰ ਇਹਨੇ ਫੋਨ ਕਰਕੇ ਅੰਦਰ ਬੁਲਾਇਆ ਜੀ ਰਾਜੂ ਨਾਕਪਾਲ ਦੇ ਦੋਵੇਂ ਬੋਲੀ ਜਾਂਦੇ ਸੀ ਜੀ ਠੀਕ ਹੈ ਨਾ ਜੀ ਅਸੀਂ ਰਾਜੂ ਨੂੰ ਇਹ ਗੱਲ ਕਹੀ ਵੀ ਤੇਰਾ ਨਾਲ ਕੋਈ ਗੱਲਬਾਤ ਨਹੀਂ ਗਾ ਠੀਕ ਹੈ ਰਾਜੂ ਦਾ ਦੋਵੇਂ ਬੋਲੀ ਗਏ ਇਹਨੇ ਲਾਲੀ ਨੇ ਕੱਢ ਕੇ ਫੈਰ ਮਾਰਤਾ ਜੀ ਇਹ ਕਾਹਦਾ ਫੈਰ ਠੀਕਾ ਫੈਰ ਬੜਵਾਰ ਬੜਵਾਰ ਦਾ ਸੀ ਜੀ ਬੜਵਾਰ ਬੜਵਾਰ ਜੀ ਹਾਂ ਠੀਕ ਹੈ ਕਿਸੇ ਨਹੀਂ ਨਹੀਂ ਨੁਕਸਾਨ ਬਚ ਗਿਆ ਜਰਾ ਜੀ ਸੁਦਾ ਨਾਲਾ ਇਹ ਸੁਦਾ ਦੂਰੋਂ ਮਾਰਿਆ ਮੇਰੇ ਜੀ ਪਰ ਮੈਂ ਪਾਸੇ ਹੋ ਗਿਆ ਜੀ ਜੀ ਜਾਨੀ ਬਚ ਗਿਆ ਹਾਂ ਨਾਲ ਹੀ ਕਿਸੇ ਮੈਂ ਪਾਪ ਸਾਹਮਣੇ ਖੜਾ ਸੀ ਜੀ ਠੀਕ ਹੈ ਮੈਂ ਪੱਜ ਕੇ ਪਾਸੇ ਹੋ ਗਿਆ ਐਨੇ ਬਚਾ ਹੋ ਗਏ ਤਾਂ ਕਿਸੇ ਦੇ ਵਾਝ ਸਕਦਾ ਸੀ ਉਹ ਦਾ ਹੈਗਾ ਲਾਇਸੈਂਸੀ ਹਾਂ ਲਾਇਸੈਂਸੀ ਹੈ ਜੀ ਉਹ ਬੰਦਾ ਫਰਾਰ ਹੋ ਗਿਆ ਬੰਦਾ ਫ ਠੀਕ ਹੈ ਪਰਾਂ ਵੀ ਕੋਈ ਤੁਹਾਡੀ ਹੋਈ ਹੈ ਲੜਾਈ ਪਹਿਲਾਂ ਵੀ ਸਾਡੇ ਇੱਕ ਦੋ ਵਾਰੀ ਹੋਇਆ ਹੀ ਉਹਦੋਂ ਆਪਾਂ ਕੁਝ ਨਹੀਂ ਬੋਲਦੇ ਸੀ ਸਾਡੀ ਜਾਤੀ ਹੋਵੇ ਬੋਲਦਾ ਸੀ ਚੁੱਪ ਕਰਕੇ ਬੰਦੇ ਠੀਕ ਹੈ ਵੀ ਚੱਲ ਛੱਡੋ ਬਰੇ ਅਸੀਂ ਮਾਰਕੀਟ ਹੀ ਰਹਿਣਾ ਕੰਮ ਕਰਨਾ ਹਾਂ ਪੁਲਿਸ ਦੇ ਵਿੱਚ ਹਾਂ ਪੁਲਿਸ ਤੇ ਬਿਆਨ ਦੇ ਦਈਏ ਉਹ ਕਹਿੰਦੇ ਕਾਰ ਵੀ ਕਰ ਦਾਂਗੇ ਉਹ ਦੁਆਰਾ ਲਿਖੋ ਨਾ ਠੀਕ ਹੈ ਲੈ ਨੋ ਫਾਇਰ ਚੱਲਣ ਦਾ ਕੋਈ ਮਾਮਲਾ ਹੈ ਤੁਸੀਂ ਅੰਕੀ ਕੁਝ ਮਾਮਲਾ ਤੁਹਾਨੂੰ ਇੱਕ ਫੋਨ ਤੇ ਮੈਸੇਜ ਮਿਲੂਸੂ ਸੁਣਿਆ ਸੀ ਕਿ ਇੱਥੇ ਦਾਣਾ ਮੰਡੀ ਕਾਰਜਾ ਦੇ ਵਿੱਚ ਫਾਇਰ ਹੋਇਆ ਹੈ ਮੈਂ ਮੌਕੇ ਤੇ ਪਹੁੰਚਿਆ ਜੱਖੇ ਮੈਂ ਵਿਜ਼ਿਟ ਕੀਤਾ ਮੈਂ ਫੁਟੇਜ ਚੈੱਕ ਕਰ ਆ ਬੇ ਫਿਲਹਾਲ ਅਸੀਂ ਨਾ ਤਾਂ ਸਾਨੂੰ ਮੌਕੇ ਤੇ ਕੋਈ ਫੋਨ ਵਾਲਾ ਨਹੀਂ ਮਿਲਿਆ ਫੁਟੇਜ ਚੈੱਕ ਕਰਕੇ ਜੋ ਅਸੀਂ ਚੈੱਕ ਕਰਦੇ ਜੇ ਕੋਈ ਫਾਇਰ ਹੋਇਆ ਤਾਂ ਜੂੜੀ ਬੰਦੇ ਕਾਰਵੀ ਆਪਾਂ ਚਲੰਦੀ ਜੋ ਕੋਈ ਲੱਗਿਆ ਕੋਈ ਤੂੰ ਮਨ ਲਓ ਤੁਸੀਂ ਦੇਖਿਆ ਕੋਈ ਫਿਲਹਾਲ ਤਾਂ ਜਿਹੜੇ ਇੱਕ ਕੈਮਰੇ ਦੇ ਮੈਂ ਫੁਟੇਜ ਚੈੱਕ ਕੀਤੇ ਉਹਦੇ ਵਿੱਚ ਉਹ ਬੰਦਾ ਤਾਂ ਜ਼ਰੂਰ ਦਿਖਦਾ ਪਰ ਉਹਦੇ ਵਿੱਚ ਫੇਰ ਹੁੰਦਾ ਕਲੀਅਰ ਨਹੀਂ ਹੁੰਦਾ ਪਰ ਅਸੀਂ ਦੂਸਰੇ ਕੈਮਰੇ ਵੀ ਬਾਕੀ ਹੋਰ ਕੈਮਰੇ ਵੀ ਚੈੱਕ ਕਰ ਰਹੇ ਹਾਂ ਛੋਟੇ ਕਲੀਅਰ ਹੋਣ ਤੇ ਬਾਅਦ ਜੋ ਵੀ ਬੰਦੀ ਕਾਰਵਾਈ ਅਸੀਂ ਬੰਦੇ ਦੀ ਸਟੇਟਮੈਂਟ ਲਿਖ ਕੇ ਰਿਕਾਰਡਿੰਗ ਕਰਕੇ ਜੋ ਬੰਦਾ ਕਾਰਵਾਈ ਕਰਤਗੇ ਤੁਹਾਨੂੰ ਲੇਖਕ ਜੀ ਦਾ ਇਹ ਸਟਾਫ ਆਇਆ ਹੈ ਨਾ ਕੋਈ ਜਾਨੀ ਨਾ ਨਾਮ ਵਾਲੇ ਕੋਈ ਬੋਲਣ ਕਰਦੇ ਹਾਂ ਇਹ ਕਰੀ ਬੋਲੇ ਸੱਚ ਬੋਲ ਤਾਂ ਮੇਰਾ ਬਤਾ ਹੋ ਗਿਆ ਮੇ ਪਾਸੂ ਹੋ ਗਿਆ ਸਾਰਾ ਕੰਡਿਆਰ ਸ਼ਰੀਰ ਨੂੰ ਚੱਲ ਸਰ ਕੁਛ ਨਹੀਂ ਮੇਰੀ ਕਰਾ ਫੁੱਟ ਹੋਈ ਕਿੰਨੇ ਆਣੇ ਦਾ ਦੋਗਾਗਾ ਪਰ ਇਹ ਐ ਕਰਨਾ ਵੀ ਵੈਸੀ ਰਹਿ ਕਰ ਗਿਆ ਇੱਕ ਬੰਦਾ ਸਾਡੇ ਉੱਤੇ ਆਇਆ ਮੈਂ ਉਹਨੂੰ ਕਹਿੰਦੀ ਸੁੱਧ ਹੋ ਗਿਆ ਬੰਦਾ ਹਾਜੂ ਨਾਲ ਪਾਲ ਦੀ ਸ਼ਹਿ ਸਾਰੀ ਜਿਹੜਾ ਬੰਦਾ ਉਹਨ ਲੈ ਕੇ ਉਹਨੂੰ ਲਾਡੀ ਲੈ ਕੇ ਲਾਡੀ ਸੀ ਨਾ ਹਮ ਤਾਰੇ ਡਬਲ ਗਿਆ ਉਹ ਆਸੂ ਚੀ ਉਹ ਚੜਿਆ ਨਾ ਚੱਲ ਸਰ ਕੁਛ ਨਹੀਂ ਮੇਰੀ ਗੱਲ ਸੁੱਧ ਹੋਈ ਤੇ ਨਹੀਂ ਇਹਨੇ ਗਾ ਕੇ ਦੋ ਗਾ ਕੇ ਗਾ ਪਰ ਇਹ ਰਹਿ ਕੇ ਨਾ ਕਿ ਵੈਸੀ ਰਹਿ ਕੇ ਇੱਕ ਬੰਦਾ ਸਾਡੇ ਉੱਤੇ ਖੜਾਈ ਮੈਂ ਉਹਨੂੰ ਕਹਿੰਦੀ ਸੁੱਧ ਹੋ ਜਾ ਤੇ ਬੰਦਾ